ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੰਗਸੀਪੁਰਾ, ਇਹ ਪਿੰਡ ਜਗਰਾਵਾਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ, ਨੇੜੇ ਸਿੱਧਵਾਂ ਬੇਟ ਤੇ ਰਹਿ ਜਾਂਦਾ। ਇਸ ਪਿੰਡ ਦੇ ਆਪੋਜ਼ਿਟ ਸਾਈਡ ਇਸੇ ਸੜਕ ਦੇ ਉੱਤੇ ਪਿੰਡ ਸਦਰਪੁਰਾ ਹੈ। ਮੰਡ ਡੇਅਰੀ ਫਾਰਮ, ਬਾਈ ਦਾ ਨਾਮ ਦੀਪਾ ਹੈ, ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਆ। ਜਿਹੜੇ ਵੀਰ ਪੁਰਾਣਾ ਚੈਨਲ ਦੇਖ ਰਹੇ ਆ, ਪਹਿਲਾਂ ਤੋਂ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੈ ਵੀ ਇਹ ਬਾਈ ਕਿੱਦਾਂ ਦੀ ਕੁਆਲਿਟੀ ਦੇ ਉੱਤੇ ਕੰਮ ਕਰਦਾ। ਵਪਾਰ ਦਾ ਕੰਮ ਹੈ, ਗਾਵਾਂ ਰੂਟੀਨ 'ਚ ਹੀ ਹੁੰਦੀਆਂ। ਵੀਡੀਓ ਭਾਵੇਂ ਅਸੀਂ ਥੋੜਾ ਲੇਟ ਬਣਾਉਣੇ ਆ, ਕਦੇ-ਕਦੇ ਬਣਾਉਣੇ ਆ ਵੀਡੀਓ, ਕਿਉਂਕਿ ਏਰੀਆ ਥੋੜਾ ਵੱਖਰਾ ਰਹਿ ਜਾਂਦਾ ਵੀਰ ਦਾ, ਪਰ ਪਸ਼ੂ ਇੱਥੇ ਹਰ ਟਾਈਮ ਵਿਕਰੀ ਵਾਲੇ ਮੌਜੂਦ ਹੁੰਦੇ ਆ। ਸੋਹਣੀਆਂ ਗਾਵਾਂ ਇਹ ਭਰਾ ਖਰੀਦਦਾ। ਅੱਜ ਫੇਰ ਤੁਹਾਨੂੰ ਬਹੁਤ ਸਾਰੇ ਨਗ ਦਿਖਾਊਂਗਾ, ਬਹੁਤੀ ਲੰਬੀ ਵੀਡੀਓ ਨਾ ਜਾਵੇ ਤਾਂ ਕੁਛ ਨਗ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ, ਕੁਛ ਗਾਵਾਂ ਤੁਹਾਨੂੰ ਇੱਥੇ ਖੜੀਆਂ ਦਿਖਾਊਂ, ਕਿਉਂਕਿ ਸਾਰੀ ਜਿਹੜੀ ਖਰੀਦ ਹੈ ਉਹ ਮੋਸਟਲੀ ਫਾਰਮਾਂ ਦੇ ਵਿੱਚੋਂ ਹੁੰਦੀ ਹੈ ਤੇ ਫਾਰਮ ਵਾਲੀ ਗਾਂ ਦੀ ਇੱਕ ਦਿੱਕਤ ਜ਼ਰੂਰ ਰਹਿੰਦੀ ਹੈ ਵੀ ਇਹ ਕੁਛ ਟਾਈਮ ਲੈਂਦੀ ਹੈ ਰੱਸੇ ਨਾਲ ਤੁਰਨ ਤੇ। ਸੋ ਆਓ ਸ਼ੁਰੂਆਤ ਕਰੀਏ ਇਸ ਸਾਈਡ ਦੇ ਉੱਤੇ ਜਿਹੜੀਆਂ ਦੋ ਗਾਵਾਂ ਸੂਈਆਂ ਸਵਾਈਆਂ ਇਹਨਾਂ ਤੋਂ। ਲਾਸਟ ਤੱਕ ਵੀਡੀਓ ਦੇਖ ਲਿਓ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹਨੇ ਪਸ਼ੂਆਂ ਤੇ ਪੈਸਾ ਇਨਵੈਸਟ ਕਰਨਾ ਹੈ ਉਹ ਪਹਿਲਾਂ ਕੋਲ ਆਵੇ, ਆਪਦੀ ਸਮਝ ਨਾਲ ਸੌਦਾ ਕਰੇ, ਕਿਉਂਕਿ ਹਰੇਕ ਦੀ ਪਸੰਦ ਆਪੋ ਆਪਣੀ ਹੈ। ਕਿਸੇ ਨੂੰ ਕੋਈ ਚੀਜ਼ ਜ਼ਿਆਦਾ ਪਸੰਦ ਆਉਂਦੀ ਹੈ, ਹੋ ਸਕਦਾ ਦੂਜੇ ਵੀਰ ਨੂੰ ਉਹ ਘੱਟ ਪਸੰਦ ਆਵੇ ਤੇ ਦੂਜੀ ਨਾਲ ਦੀ ਗਾਂ ਵੱਧ ਪਸੰਦ ਆ ਜੇ। ਸੋ ਆਓ ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਦੇ ਹਾਂ। ਦੀਪੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਦੀਪੇ ਬਾਈ, ਰੂਟੀਨ 'ਚ ਪਸ਼ੂ ਤਾਂ ਹਰ ਟਾਈਮ ਵਿਕਰੀ ਵਾਲੇ ਹੁੰਦੇ ਹੀ ਆ,
ਹਾਂਜੀ ਹਾਂਜੀ ਵੀਰੇ, ਆਉਂਦੇ ਰਹਿੰਦੇ ਜੀ।
ਗਾਵਾਂ ਹੀ ਲੈਂਦੇ ਆਪਾਂ, ਮੱਝ ਤਾਂ ਕਦੇ ਕਦੇ ਹੀ ਆਉਂਦੀ ਆ।
ਮੱਝ ਵੀਰੇ ਜੇ ਸੌ ਦੇ ਵਿੱਚੋਂ ਕੋਈ ਜ਼ਿਆਦਾ ਹੀ ਵਧੀਆ ਮਿਲੇ ਲਈਦੀ ਆ, ਨਹੀਂ ਨਹੀਂ ਜ਼ਿਆਦਾਤਰ ਗਾਈਆਂ ਦਾ ਹੀ ਆ ਮੋਸਟਲੀ ਕੰਮ।
ਠੀਕ ਹੈ, ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਗਾਂ ਖੜੀ ਹੈ ਬਾਈ, ਕੀ ਡਿਟੇਲ ਹੈ, ਕਿੰਨਵਾਂ ਸੂਆ?
ਇਹ ਵੀ ਇਹ ਦੂਜਾ ਸੂਆ ਵੀਰੇ ਸੂਈ ਆ, ਸੂਈ ਨੂੰ ਇਹਨੂੰ ਅੱਜ ਤੀਜਾ ਦਿਨ ਹੋ ਗਿਆ ਆਪਣੇ ਕੋਲੇ, ਤੇ ਤੀਹ ਲੀਟਰ ਤੋਂ ਸ਼ੁਰੂ ਹੋਈ ਹੈ ਜਿਹੜੀ ਬੋਲੇ ਤੋਂ, ਚਾਹੇ ਕੋਈ ਆਪਣੇ ਕੋਲੇ ਤਿੰਨ ਡੰਗ ਚੋ ਲਵੇ, ਚਾਰ ਡੰਗ, ਤੀਹ ਤੋਂ ਬੱਤੀ ਕਿਲੋ ਦੁੱਧ ਰੈਡੀ ਹੋਊਗਾ ਇਸ ਟਾਈਮ।
ਹੂੰ, ਠੀਕ ਹੈ। ਹੂੰ
ਅੱਜ ਇਹਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ।
ਕੀ ਉਮੀਦ ਕਰਦੇ ਹੋ ਚੰਗੀ ਸੇਵਾ ਨਾਲ ਦੁੱਧ ਕਿੰਨਾ ਦੇ?
ਜਿੱਥੋਂ ਲਈ ਆ ਵੀਰੇ ਆਪਾਂ, ਉਹਨਾਂ ਨੇ ਤਾਂ ਬੰਦੇ ਨੇ ਇਹ ਗੱਲ ਕਹੀ ਆ ਵੀ ਇਹ ਚਾਲੀ ਤੋਂ ਪਲੱਸ ਕਰੂਗੀ, ਯਾਨੀ ਆਪਾਂ ਬੰਦੇ ਨੂੰ ਪੈਂਤੀ ਪਲੱਸ ਕਹਿ ਕੇ ਦੇਵਾਂਗੇ, ਦੇਣਾ ਵੀ ਆ ਦੁੱਧ ਨੇ
ਹੂੰ, ਠੀਕ ਹੈ, ਪੈਂਤੀ ਪਲੱਸ ਤਾਂ ਆਰਾਮ ਨਾਲ ਦੇ ਦੂ ਫਿਰ।
ਖੁੱਲ ਬੱਤੇ।
ਅੱਛਾ ਬਾਈ, ਰੇਟ ਕੀ ਰਹਿਣਾ ਇਹਦਾ?
ਇਹ ਵੀਰੇ ਆਪਣਾ ਮੁੱਲ ਨਹੀਂ ਹੋਊਗਾ, ਬਸ ਦੇਣ ਲੈਣ ਵਾਲੇ ਆਪਣੇ ਸੌਦੇ ਹੋਣਗੇ। ਇੱਕ ਲੱਖ ਪੈਂਹਠ ਹਜ਼ਾਰ ਦੀ ਗਾਂ ਦੇਵਾਂਗੇ ਜੀ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ ਬਾਈ?
ਬੱਚਾ ਜੀ
ਖੋਲੀ ਬਾਈ। ਦੋਸਤੋ, ਬੱਚਾ ਵੱਛਾ ਦਿੱਤਾ ਹੈ, ਇੱਕ ਲੱਖ ਤੇ ਪੈਂਹਠ ਹਜ਼ਾਰ 'ਚ ਗਾਂ ਤੁਹਾਨੂੰ ਮਿਲੂਗੀ। ਲਗਭਗ ਸਾਢੇ ਕੁ ਬਾਰਾਂ ਵਜੇ ਮੈਂ ਵੀਡੀਓ ਬਣਾ ਰਿਹਾ। ਦੁੱਧ ਤੀਹ ਕਿਲੋ ਤੋਂ ਸ਼ੁਰੂਆਤ ਹੈ, ਭਾਵੇਂ ਚਾਰ ਟਾਈਮ ਚੋ ਲਿਓ, ਇੱਥੇ ਚੋਣ ਦਾ ਹੱਕ ਹੈ। ਉਦੋਂ ਬਾਅਦ ਤੁਹਾਡੀ ਸੇਵਾ ਵੀ ਤੁਸੀਂ ਇਹ ਤੋਂ ਪੈਂਤੀ ਚੋਣੇ ਆ, ਚਾਲੀ ਚੋਣੇ ਆ ਜਾਂ ਤੀਹ ਤੋਂ ਵੀ ਡਾਊਨ ਤੁਸੀਂ ਘੱਟ ਸੇਵਾ ਨਾਲ ਕਰ ਲੈਂਦੇ ਆ। ਇੱਕ ਲੱਖ ਤੇ ਪੈਂਹਠ ਹਜ਼ਾਰ ਰੇਟ। ਸਿੰਗ ਇਹਦੇ ਦੋਸਤੋ ਦਾਗਣ ਤੋਂ ਬਾਅਦ 'ਚ ਜਿਹੜੀਆਂ ਫੋਟਾਂ ਨਿਕਲ ਆਉਂਦੀਆਂ ਉਹ ਛੋਟੀਆਂ ਛੋਟੀਆਂ ਤੁਹਾਨੂੰ ਨਜ਼ਰ ਆਉਣਗੀਆਂ।
ਥਣ ਹੱਥੀਂ ਚੁਆਈ ਵਾਲਾ, ਹਵਾਨਾ ਫਿਟਿੰਗ ਵਾਲਾ। ਤਿਆਰੀ ਬਹੁਤ ਸੋਹਣੀ ਹੈ ਗਾਂ ਦੀ। ਜੇ ਆਪਾਂ ਦੇਖੀਏ ਦੁੱਧ ਚੁਆਈ ਦਾ ਟਾਈਮ ਅਜੇ ਪਿਆ। ਮੈਂ ਇੱਕ ਜੋ ਚੀਜ਼ ਇਸ ਗਾਂ 'ਚ ਨੋਟ ਕਰ ਰਿਹਾ, ਇਹਦੀ ਚੌੜਾਈ ਨੋਟ ਕਰਿਓ ਦੋਸਤੋ। ਬੈਕ ਸਾਈਡ ਤੋਂ ਜਿਹੜੇ ਇਹਦੇ ਪੈਨ ਬੋਨ ਹੈ ਜਾਂ ਹਿੱਪ ਬੋਨ ਹੈ, ਜਿਹੜੀਆਂ ਹੱਡੀਆਂ ਇਹਨਾਂ ਦੀ ਚੌੜਾਈ ਜਿਹੜੀ ਆ ਤੁਸੀਂ ਦੇਖੋਗੇ ਕਾਫੀ ਤੁਹਾਨੂੰ ਨਜ਼ਰ ਆਊਗੀ। ਉੱਪਰਲੇ ਹੱਡ ਆਪਸ ਵਿੱਚ ਤੇ ਬੈਕ ਸਾਈਡ ਵਾਲੇ ਹੱਡ ਜਿਹੜੇ ਆ ਇਹ, ਇਹਨਾਂ ਦੀ ਚੌੜਾਈ ਤੁਹਾਨੂੰ ਕਾਫੀ ਨਜ਼ਰ ਆਊਗੀ। ਹਵਾਨਾ ਬਹੁਤ ਸੋਹਣਾ, ਥਣ ਹੱਥੀਂ ਚੁਆਈ ਵਾਲੇ ਆ, ਹਵਾਨੇ ਦੀ ਫਿਟਿੰਗ ਵੀ ਚੰਗੀ ਹੈ ਅੱਗੇ ਨੂੰ ਵੀ, ਬਾਕੀ ਪਿਛਾਂਹ ਨੂੰ ਤੁਸੀਂ ਦੇਖ ਲਓ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਇੱਕ ਵੈੜ ਹੋਰ ਤੁਹਾਨੂੰ ਦਿਖਾਉਣੇ ਆ ਬਾਈ, ਜਿਹੜੀ ਦੋ ਨੰਬਰ ਤੇ ਵੈੜ ਹੁਣ ਬਾਈ ਖੋਲੂਗਾ, ਇਹਦੀ ਡਿਟੇਲ ਦੱਸ ਦਿਓ ਜੀ।
ਇਹ ਵੀਰੇ ਪਹਿਲਾ ਸੂਆ ਜੀ, ਚਾਰ ਦੰਦ ਆ, ਤੇ ਇਹ ਕੱਲ ਸਵੇਰ ਦੀ ਸੂਈ ਹੋਈ ਆ।
ਠੀਕ ਹੈ,
ਜੇਰ ਜੂਰ ਐਨ ਸਾਰੀਆਂ ਗਾਈਆਂ ਦੀ ਕਲੀਅਰ ਆ ਪੂਰੀਆਂ ਦੀ।
ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਇਹਨੇ ਵੀ ਬੱਚਾ ਹੀ ਦਿੱਤਾ ਵੀਰੇ ਤਕਰੀਬਨ।
ਅੱਛਾ, ਇਹਦਾ ਰੇਟ ਕੀ ਰਹੂਗਾ?
ਇਹ ਵੀ ਇਹਦੇ ਬਰਾਬਰ ਦੇ ਰੇਟ ਦੀ ਹੋਈ ਆ, ਇਹ ਵੀ ਇੱਕ ਪੈਂਹਠ ਦੀ ਹੋਈ।
ਇੱਕ ਪੈਂਹਠ ਦੀ ਇਹ ਦੇ ਦਾਂਗੇ।
ਇਹ ਵੀ ਦੁੱਧ ਤਕਰੀਬਨ ਤੀਹ ਲੀਟਰ ਤੱਕ ਬੈੜੀ ਨੇ ਆਰਾਮ ਨਾਲ ਦੇ ਜਾਣਾ, ਜਿੱਦਾਂ ਹਾਈਟ ਹੂਟ ਬਹੁਤ ਆ ਬੈੜੀ ਦੀ।
ਹੂੰ,
ਤੇ ਅੱਜ ਸਵੇਰੇ ਬੋਲਾ ਕੱਢਿਆ ਸੀਗਾ ਇਹਦਾ ਅੱਠ ਸਾਢੇ ਅੱਠ ਲੀਟਰ ਦੇ ਨੇੜੇ।
ਠੀਕ ਹੈ,
ਤੇ ਮੈਂ ਜਿਹੜੀ ਗਾਂ ਮੰਨਦਾ ਹੁੰਦਾ, ਜਿਹੜੀ ਵੀਹ ਤੋਂ ਸ਼ੁਰੂ ਹੋ ਜਾਵੇ ਉਹ ਤੀਹ ਲਗਭਗ ਦੇਈ ਜਾਂਦੀ ਜਿਹੜੀ ਪਹਿਲਣ ਵੱਛੀ ਆ।
ਠੀਕ ਹੈ, ਓਕੇ।
ਹਾਂਜੀ ਹਾਂ।
ਤੋਰੀ ਬਾਈ। ਦੋਸਤੋ ਬੱਚਾ ਇਹਦੇ ਨਾਲ ਵੀ ਬੱਚਾ ਚਾਰ ਦੰਦ ਦਾ, ਪਹਿਲਾ ਸੂਆ ਹੈ। ਹਵਾਨਾ ਇਹਦਾ ਵੀ ਚੰਗਾ, ਅੱਗੋਂ ਕਾਫੀ ਸੋਹਣੀ ਸ਼ੁਰੂਆਤ ਹਵਾਨੇ ਦੀ ਧੁੰਨੀ ਕੋਲੋਂ ਹੀ ਹੁੰਦੀ ਹੈ। ਸਟਰਕਚਰ ਇਹਦਾ ਵੀ ਤੁਸੀਂ ਉੱਤੋਂ ਨੋਟ ਕਰ ਲਿਓ, ਬਾਕੀ ਆ ਕੇ ਪਸ਼ੂ ਦੇਖਿਓ ਕਿਹੜਾ ਤੁਹਾਨੂੰ ਨਗ ਜੱਚਦਾ ਹੈ। ਇਹ ਪਹਿਲਣ ਵੈੜ, ਚਾਰ ਦੰਦ, ਇੱਕ ਪੈਂਹਠ ਹੀ ਇਹਦਾ ਰੇਟ ਹੈ। ਬਰੀਡ ਕੁਆਲਿਟੀ ਇਹਦੀ ਦੇਖ ਲਓ, ਹਾਈਟ ਫੁੱਲ ਹੈ। ਅੱਗੋਂ ਹਵਾਨਾ ਬਹੁਤ ਸੋਹਣਾ ਸ਼ੁਰੂ ਹੁੰਦਾ ਤੇ ਪਿਛਾਂਹ ਤੱਕ ਚੰਗਾ ਆਉਂਦਾ ਹੈ। ਹਜੇ ਭਲੂਣ ਹੈ ਹਵਾਨੇ ਦੇ ਉੱਤੇ ਜਿਹੜੀ ਤੁਹਾਨੂੰ ਰੈੱਡ ਪਿੰਕ ਦੇ ਵਿੱਚ ਨਜ਼ਰ ਆਉਂਦੀ ਹੈ, ਉਹ ਜਦੋਂ ਲਹਿ ਜਾਂਦੀ ਹੈ ਤਾਂ ਹਵਾਨੇ ਦੀ ਸ਼ੇਪ ਬਹੁਤ ਸੋਹਣੀ ਨਿਕਲੂਗੀ। ਬਾਕੀ ਤੁਸੀਂ ਕੋਲ ਖੜ ਕੇ ਦੇਖ ਲੈਣਾ ਪਸ਼ੂ ਨੂੰ, ਅੱਗੋਂ ਤੇ ਪਿੱਛੋਂ ਹਵਾਨਾ ਹੁਣ ਇੱਥੋਂ ਦੇਖ ਸਕਦੇ ਹੋ। ਇਹ ਤੋਂ ਇਲਾਵਾ ਕੁਛ ਗਾਵਾਂ ਜਿਹੜੀਆਂ ਕੱਚੀਆਂ ਖੜੀਆਂ, ਆਪਾਂ ਕੁਛ ਕੁ ਨਗ ਤੋਰਾਂਗੇ, ਕੁਛ ਇੱਥੇ ਖੜੇ ਹੀ ਦਿਖਾ ਦਿਆਂਗੇ। ਬਾਈ ਇਹ ਤੋਂ ਅਗਲੀ ਵੈੜ ਦੀ ਡਿਟੇਲ ਦੱਸ ਦਿਓ ਜੀ।
ਇਹ ਵੀਰੇ ਤਿੰਨ ਬੈੜੀਆਂ ਜਿਹੜੀਆਂ, ਇੱਕ ਆਹ ਵਾਲੀ ਤੇ ਇੱਕ ਇਹ ਅਗਲੀ, ਇਹ ਸਾਰੀਆਂ ਇੱਕੋ ਹੀ ਫਾਰਮ ਦੇ ਵਿੱਚੋਂ ਆਈਆਂ।
ਹੂੰ ਹੂੰ
ਦੋਂਦੀ ਆ ਵੱਛੀ, ਉਹ ਚਾਰ ਦੰਦ ਆ।
ਠੀਕ ਹੈ। ਹੂੰ,
ਇਹ ਤਕਰੀਬਨ ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਇਹਨਾਂ ਦਾ ਟਾਈਮ ਆ ਜੀ। ਇੱਕ ਇਹ ਗਾਂ ਖੜੀ ਆ।
ਠੀਕ ਹੈ। ਅੱਛਾ ਬਾਈ, ਇਹ ਇਹਨਾਂ ਦੀ ਸੀਮਨ ਡਿਟੇਲ ਸਾਰੀ ਮਿਲ ਜੂ?
ਸਾਰੀ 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 ਵੀਰੇ ਮੇਰੇ ਕੋਲ ਸਾਰਾ ਲਿਖਿਆ ਹੋਇਆ।
ਠੀਕ, ਮੜਾ ਹੋਇਓ ਨਾਲ ਆਪਾਂ ਹਾਈਟ ਦੀ ਜੱਜਮੈਂਟ ਕਰਾਉਣੇ। ਦੋਸਤੋ ਬਹੁਤ ਵੱਡੀਆਂ ਵਹਿੜਾਂ ਐ, ਪਹਿਲਾ ਸੂਆ ਸੂਣਾ, ਲਗਭਗ ਬਾਈ ਦੇ ਸਿਰ ਦੇ ਬਰਾਬਰ ਹੀ ਆਉਂਦੀਆਂ ਇਹ। ਇੱਧਰਲੀ ਵਹਿੜ ਡੱਬੀ ਵੀ ਤੁਸੀਂ ਦੇਖ ਲਓ, ਬਲੈਕ ਰੰਗ ਵਾਲੀ ਵੀ ਦੇਖ ਲਓ, ਇਹ ਚਾਰ ਦੰਦ ਹੈ ਤੇ ਦੂਜੀ ਦੋ ਦੰਦ ਹੈ। ਹਜੇ ਇਹਨਾਂ ਦੇ ਵੀਹ ਵੀਹ ਪੱਚੀ ਪੱਚੀ ਦਿਨ ਬਾਕੀ।
ਹਾਂਜੀ ਹਾਂਜੀ, ਵੀਹ ਵੀਹ ਪੱਚੀ ਪੱਚੀ ਦਿਨ ਬਾਕੀ ਨੇ।
ਰੇਟ ਕੀ ਰਹੂਗਾ?
ਰੇਟ ਵੀਰੇ ਤਿੰਨੇ ਬੈੜੀਆਂ ਜਿਹੜੀਆਂ ਪਹਿਲਣਾ, ਇਹ ਲਗਭਗ ਦੋ ਵੀਹ ਦੀ ਐਵਰੇਜ ਦੇ ਰੇਟ ਦੀਆਂ, ਦੋ ਵੀਹ ਵੀਹ ਦੀਆਂ ਕੱਲੀ ਕੱਲੀ,
ਹੂੰ, ਦੋ ਵੀਹ ਜਾਣੀ ਛੇ ਲੱਖ ਤੇ ਸੱਠ ਹਜ਼ਾਰ ਚ ਤਿੰਨ ਮਿਲ ਲੈਣ।
ਛੇ ਲੱਖ ਸੱਠ ਹਜ਼ਾਰ ਦੀਆਂ ਜੀ।
ਇਹਨਾਂ ਤੋਂ ਇਲਾਵਾ ਜਿਹੜੀ ਇੱਕ ਵੈੜ ਖੜੀ ਆ ਵਿਚਾਲੇ ਬਾਈ।
ਇਹ ਦੂਜਾ ਸੂਆ ਜੀ, ਖੋਲ ਕੇ ਦਿਖਾ ਦੇ ਪੁੱਤ ਮਾੜੀ ਜੀ ਇਹਨੂੰ।
ਹੂੰ,
ਤੇ ਇਹਦੇ ਵੀਰੇ ਪੂਰਾ ਮਹੀਨਾ ਪਿਆ।
ਠੀਕ ਹੈ,
ਇਹ ਆਪਾਂ ਇੱਥੋਂ ਲੋਕਲੀ ਲਈ ਆ, ਆਪਣੇ ਹੈਗਾ ਦਸ ਕਿਲੋਮੀਟਰ ਤੋਂ, ਤੇ ਤੀਜਾ ਸੂਆ ਸੂਣਾ ਇਹਨੇ ਗਾਂ ਨੇ।
ਠੀਕ ਹੈ, ਠੀਕ ਹੈ।
ਦੁੱਧ ਪੰਜਾਹ ਤੋਂ ਉੱਪਰ ਦੀ ਗਾਰੰਟੀ ਵੀ ਦੇ ਦਾਂਗੇ ਆਪਾਂ, ਜੇ ਕੋਈ ਬੰਦਾ ਸੰਭਾਲਣ ਵਾਲਾ ਹੋਊਗਾ।
ਸੂਆ ਤੀਜਾ ਸੂ।
ਸੂਆ ਤੀਜਾ ਸੂਣਾ ਜੀ।
ਠੀਕ ਹੈ ਦੋਸਤੋ, ਇਹਦੇ ਬਾਈ ਧਲਿਆਰਾ ਪਾਉਂਦਾ ਤੇ ਉਹਨੇ ਤੁਹਾਨੂੰ ਮੈਂ ਉਹਨਾਂ ਨਾਲ ਦੀ ਇੱਕ ਪਹਿਲਣ ਵੈੜ ਹੋਰ ਦਿਖਾ ਦਿਆਂ। ਇਹ ਮੇਰੇ ਖਿਆਲ 'ਚ ਇਹ ਤੁਰ ਪੈਂਦੀ ਹੈ, ਤੋਰ ਲਾਂਗੇ।
ਹਾਂਜੀ ਹਾਂਜੀ, ਤੁਰ ਪੈਂਦੀ ਹੈ।
ਸੋ ਇਹ ਵੈੜ ਤੁਹਾਨੂੰ ਤੋਰ ਕੇ ਵੀ ਦਿਖਾ ਦਿਆਂਗੇ। ਇੱਕ ਵਾਰ ਤੁਸੀਂ ਇਹ ਗਾਂ ਨੂੰ ਦੇਖੋ, ਤੀਜਾ ਸੂਆ ਹੈ, ਪੰਜਾਹ ਪਲੱਸ ਦੀ ਬਾਈ ਕਹਿੰਦਾ ਵੀ ਗਾਰੰਟੀ ਵਾਲੀ ਗੱਲ ਹੈ। ਹਾਲਾਂਕਿ ਦੁੱਧ ਤੁਹਾਡੀ ਸੇਵਾ ਦਾ ਹੈ, ਤੁਸੀਂ ਦੇਖ ਲਓ ਵੀ ਕਿੰਨਾ ਚੋਲੋਗੇ। ਬਹੁਤ ਵੱਡੀ ਗਾਂ ਹੈ, ਢਾਂਚੇ ਵਾਈਜ਼ ਹਾਈਟ ਲੈਂਥ ਚੰਗੀ ਹੈ। ਹੁਣ ਤੁਰੂਗੀ ਤਾਂ ਤੁਸੀਂ ਇਹਦਾ ਸਟਰਕਚਰ ਦੇਖ ਲਓ। ਇੱਕ ਮਹੀਨਾ ਹਜੇ ਬਾਕੀ ਹੈ। ਤੋ ਜਿਹੜੇ ਜਿਹੜੇ ਨਗ ਤੁਰ ਸਕਦੇ ਹੋਏ ਉਹ ਤੋਰਾਂਗੇ, ਜਿਹੜੇ ਭੱਜ ਨੱਸ ਕਰਨਗੇ ਉਹ ਖੜੇ ਦਿਖਾ ਦਿਆਂਗੇ।
ਕਹਿਣ ਨੂੰ ਆਪਾਂ ਵੀਰੇ ਇਹਨੂੰ ਦੂਜਾ ਸੂਆ ਵੀ ਕਹਿ ਕੇ ਵੇਚ ਦਾਂਗੇ, ਕਿਉਂਕਿ ਗਾਂ ਲੁਕਾਉਂਦੀ ਆ ਸੂਆ, ਤੇ ਹੈ ਸਹੀ ਤੀਜੇ ਸੂਏ ਆ ਇਹ।
ਹੂੰ ਠੀਕ ਹੈ, ਲੈ ਜਾ ਬਈ।
ਲੈ ਜਾ ਪੁੱਤ,
ਉਹ ਬਹੁਤ ਵੱਡੀ ਗਾਂ, ਸੋ ਲੰਬਾਈ ਬਹੁਤ ਹੈ, ਹਾਈਟ ਚੰਗੀ ਹੈ।
ਜਮਾਸਕਾ ਲੱਗਾ ਹੋਇਆ ਵੀਰੇ ਇਹਦੇ, ਆਪ ਇਹ ਮੈਸੀ ਦੀ ਆ।
ਠੀਕ ਹੈ।
ਲੈ ਜਾ ਪੁੱਤ।
ਸੋ ਦੋਸਤੋ ਇਹ ਗਾਂ ਫੇਰ ਤੁਸੀਂ ਦੇਖ ਲਓ, ਥੋੜੇ ਦਿਨ ਅਲਕਤ ਪਸ਼ੂ ਮਨਾਉਂਦਾ ਰੱਸੇ ਦੀ, ਉਦੋਂ ਬਾਅਦ ਚ ਫਿਰ ਇਹ ਆਦੀ ਹੋ ਜਾਂਦੇ ਆ ਉਸ ਚੀਜ਼ ਦੇ। ਹੁਣ ਇਹ ਵੈੜ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਪਹਿਲਾ ਸੂਆ ਇਹਨੇ ਸੂਣਾ, ਇਹਦੇ ਕਿੰਨੇ ਦਿਨ ਬਾਕੀ ਹੋਣਗੇ ਬਾਈ?
ਇਹਦੇ ਵੀਰੇ ਵੀਹ ਬਾਈ ਦਿਨ ਬਾਕੀ ਆ।
ਠੀਕ ਹੈ, ਨਾਲ ਸੇਮ ਡੇਟ ਹੀ ਉਹਨਾਂ ਦੇ।
ਹਾਂਜੀ ਹਾਂਜੀ, ਇਹ ਤਿੰਨੇ ਹੀ ਬੈੜੀਆਂ ਇੱਕੋ ਹੀ ਫਾਰਮ ਤੋਂ ਜਿਹੜੀ ਪਹਿਲਾਂ ਦਿਖਾਈਆਂ ਤੇ ਇਹ।
ਓਕੇ। ਸੋ ਦੋਸਤੋ ਦੋ ਲੱਖ ਤੇ ਵੀਹ ਹਜ਼ਾਰ ਇੱਕ ਦਾ ਰੇਟ ਹੈ ਤੇ ਤਿੰਨ ਗਾਵਾਂ, ਤਿੰਨ ਵਹਿੜਾਂ ਜਿਹੜੀਆਂ ਇੱਕੋ ਫਾਰਮ ਚੋਂ ਆਈਆਂ ਤੇ ਲਗਭਗ ਇੱਕ ਦੂਜੀ ਦੀ ਕਾਪੀ ਹੈ, ਇੱਕੋ ਜਿਹੀ ਜਿਹੀਆਂ ਹੀ ਇਹ ਲੱਗਦੀਆਂ। ਹਵਾਨਾ ਅੱਗੋਂ ਪਿੱਛੋਂ ਕਾਫੀ ਚੰਗਾ, ਦੂਜੀਆਂ ਅਜੇ ਥੋੜ੍ਹੀਆਂ ਵੱਧ ਕੱਚੀਆਂ ਦੀਂਦੀਆਂ, ਮਤਲਬ ਉਹਨਾਂ ਦੀ ਤਿਆਰੀ ਇੰਨੀ ਨਹੀਂ ਹੈ, ਇਸ ਕਰਕੇ ਫਿਰ ਅਸੀਂ ਇਹਨੂੰ ਤੋਰ ਕੇ ਦਿਖਾ ਦਿੰਦੇ ਹਾਂ ਤੁਹਾਨੂੰ, ਇਹਦੀ ਤਿਆਰੀ ਤੋਂ ਤੁਹਾਨੂੰ ਜੱਜਮੈਂਟ ਹੋ ਜੂਗੀ। ਇੱਕ ਇਸੇ ਵੀਡੀਓ 'ਚ ਜਰਸੀ ਦਿਖਾਉਣੀ ਹੈ ਤੁਹਾਨੂੰ, ਆਪਾਂ ਉਹਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ ਤੇ ਫਿਰ ਉਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਆ ਬਾਈ ਜਿਹੜੀ ਇਹ ਜਰਸੀ ਵੈੜ ਹੈ, ਕਿੰਨਵਾਂ ਸੂਆ ਇਹ?
ਹਾਂਜੀ ਵੀਰੇ, ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਆ ਜੀ, ਤੇ ਟਾਈਸਨ ਸੀਮਨ ਦੀ ਦੱਸੀ ਆਪਾਂ ਨੂੰ ਮਾਲਕਾਂ ਨੇ।
ਹੂੰ ਠੀਕ ਹੈ।
ਤੇ ਜਿਹੜੀ ਇਹਦੀ ਸਟਾਰਟਿੰਗ ਆ, ਅੱਜ ਸੂਈ ਨੇ ਹੋ ਗਏ ਆਪਣੇ ਕੋਲੇ ਅੱਠ ਨੌ ਦਿਨ ਹੋ ਗਏ, ਤਕਰੀਬਨ ਬਾਈ ਕਿਲੋ ਜਿਹੜਾ ਠੰਡਾ ਦੁੱਧ ਆ, ਚਾਹੇ ਕੋਈ ਮਸ਼ੀਨ ਨਾਲ ਚੋਲਵੇ ਇਹਨੂੰ, ਚਾਹੇ ਕੋਈ ਹੱਥ ਨਾਲ ਚੋਲਵੇ।
ਹੂੰ ਠੀਕ ਹੈ। ਹੂੰ
ਤੇ ਜਿਹੜੀ ਜਾਣੀ ਕਿ ਆਪਣੀ ਮੰਨ ਕੇ ਚਲੋ ਪਹਿਚਾਣ ਹੁੰਦੀ ਵੀ ਨਾੜਾਂ ਵਾਲਾ ਚੱਡਾ ਹੋਵੇ ਤੇ ਫਾੜੀਦਾਰ ਅਡਰ ਆ, ਉਹ ਕਦੇ ਵੀ ਦੁੱਧ ਨੂੰ ਨਹੀਂ ਜਾਨਵਰ ਕੋਟਾ ਨਿਕਲਦਾ।
ਹੂੰ ਹੂੰ ਠੀਕ ਹੈ,
ਤਕਰੀਬਨ ਬਾਈ ਤੇਈ ਕਿਲੋ, ਚਾਹੇ ਕੋਈ ਦੋ ਡੰਗ ਚੋਲਵੇ, ਤਿੰਨ ਡੰਗ ਚੋਲਵੇ, ਬਾਕੀ ਅਗਲੇ ਦੀ ਸੇਵਾ।
ਸਹੀ ਹੈ।
ਕੱਲ ਹੀ ਇਹ ਬਲੱਡ ਜਿਹਾ ਸਿੱਟਣਾ ਹਜੇ ਬੰਦ ਹੋਈ ਹੈ, ਜਿਹਨੂੰ ਕੜ ਕਹਿੰਦੇ ਆਪਾਂ।
ਠੀਕ ਹੈ।
ਤੇ ਤਕਰੀਬਨ ਦੁੱਧ ਪੱਚੀ ਤੋਂ ਪਲੱਸ ਐਤਕੀ ਸੂਏ ਦੇਣ ਵਾਲੀ ਹੈ ਜੀ।
ਆ ਕੀ ਇਹਦਾ ਰੇਟ ਰਹਿਣਾ ਬਾਈ?
ਇਹ ਵੀਰੇ ਬਸ ਜਿਸ ਤੇ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਦੀ ਆਪਾਂ ਦੇਵਾਂਗੇ ਜੀ।
ਵੱਛਾ ਦਿੱਤਾ ਇਹਨੇ ਬਾਈ?
ਬੱਚਾ ਜੀ।
ਤੋਰੀ ਵੀਰੇ ਨੂੰ।
ਤੋਰ ਦੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੋਸਤੋ, ਬਾਈ ਕਿਲੋ ਦੁੱਧ ਇਸ ਟਾਈਮ ਹੈਗਾ, ਪੱਚੀ ਕਿਲੋ ਬਾਈ ਉਮੀਦ ਇਹਦੇ ਤੋਂ ਰੱਖਦਾ ਵੀ ਇਹ ਦੁੱਧ ਦੇ ਦੂਗੀ। ਹਵਾਨਾ ਇਹਦਾ ਸੋਹਣਾ ਹੈ, ਹਾਈਟ ਇਹਦੀ ਜਰਸੀ ਗਾਵਾਂ ਵਾਲੇ ਹਿਸਾਬ ਤੇ ਜੱਜਮੈਂਟ ਕਰਿਓ। ਇਧਰਲੇ ਪਾਸੇ ਹਵਾਨੇ ਤੇ ਨਾੜਾਂ ਦੇਖੋ, ਥਣ ਹੱਥੀਂ ਚੁਆਈ ਵਾਲਾ ਪ੍ਰੋਪਰ ਨਜ਼ਰ ਆਉਂਦਾ। ਬਾਕੀ ਤੋਰੂਗਾ ਵੀਰ ਤਾਂ ਤੁਹਾਨੂੰ ਢਾਂਚਾ ਹੋਰ ਕਲੀਅਰ ਹੋ ਜਾਊਗਾ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਇੱਕ ਚੰਗੇ ਦੁੱਧ ਵਾਲੀ ਜਰਸੀ ਤੁਸੀਂ ਲੈ ਸਕਦੇ ਹੋ। ਸਟਰਕਚਰ ਇਹਦਾ ਹੁਣ ਤੁਸੀਂ ਇੱਥੋਂ ਵੀਡੀਓ 'ਚੋਂ ਦੇਖ ਹੀ ਲੈਣਾ। ਘੁਮਾ ਲਿਆ ਬਾਈ ਵਾਪਸੀ। ਸੋ ਇਹ ਦੱਸੋ ਜਰਸੀ ਵੀ ਫੋਰ ਸੇਲ ਸੀਗੀ ਬਾਈ ਕੋਲ, ਉਹ ਤੁਸੀਂ ਦੇਖ ਲਓ।
ਇੱਕ ਮਿੰਟ ਰੁਕ, ਇਧਰਲੀ ਸਾਈਡੋਂ ਦੇਖਿਓ ਨਾੜਾਂ ਜਿਹੜੀਆਂ ਅਡਰ ਦੇ ਵਿੱਚ ਹੈ ਨਾ।
ਹੂੰ ਸਹੀ ਹੈ, ਬਹੁਤ ਸੋਹਣੀਆਂ ਨਾੜਾਂ ਦੋਸਤੋ ਹਵਾਨੇ ਤੇ। ਲੈ ਚੱਲ ਬਈ।
ਲੈ ਚੱਲ ਪੁੱਤ।
ਇਹਦੀ ਹਾਈਟ ਜਰਸੀ ਗਾਵਾਂ ਦੇ ਹਿਸਾਬ ਤੇ ਜੱਜਮੈਂਟ ਕਰਿਓ। ਐਚ ਐਫ ਬਹੁਤ ਵੱਡੀ ਗਾਂ ਹੁੰਦੀ ਹੈ, ਜਰਸੀ ਉਹਨਾਂ ਦੇ ਮੁਕਾਬਲੇ ਛੋਟੀ ਰਹਿੰਦੀ ਕੱਦ ਕਾਠ 'ਚ। ਆਓ ਕੁਛ ਇਸ ਸਾਈਡ ਦੇ ਉੱਤੇ ਐਚ ਐਫ ਜਿਹੜੀਆਂ ਖੜੀਆਂ ਉਹ ਦਿਖਾਈਏ। ਪਹਿਲਾਂ ਇਹਦੇ ਬਾਰੇ ਗੱਲ ਕਰ ਲੈਂਦੇ ਹਾਂ। ਜਗਦੀਪ ਬਾਈ, ਕਿੰਨਵਾਂ ਸੂਆ, ਕੀ ਡਿਟੇਲ ਹੈ ਇਹਦੀ?
ਇਹ ਇਹ ਵੀਰੇ ਤੀਜਾ ਸੂਆ ਵਾ ਤੇ ਇਹਨੂੰ ਸੂਈ ਨੂੰ ਪਰਸੋਂ ਦੀ ਸੂਈ ਹੈ, ਨਾਲ ਇਹਨੇ ਵੱਛੀ ਦਿੱਤੀ ਹੈ ਜਮਾਸਕਾ ਦੀ।
ਹੂੰ ਠੀਕ ਹੈ,
ਤੇ ਮਾਲਕਾਂ ਨੇ ਮੈਨੂੰ ਦੂਜਾ ਕਹਿ ਕੇ ਦਿੱਤੀ ਹੈ, ਪਰ ਮੈਂ ਇਹਨੂੰ ਤੀਜੇ ਮੰਨਦਾ ਏ।
ਠੀਕ ਹੈ।
ਜਾਂ ਲਾ ਲਓ ਵੀ ਬਰਾ ਬਰਾ ਭੰਨਿਆ ਹੋਊਗਾ ਗਾਂ ਦਾ, ਪਰ ਦੁੱਧ ਜੇ ਕਿਸੇ ਨੇ ਮੇਰੇ ਨਾਲ ਕੋਈ ਸੌਦਾ ਕਰ ਲਵੇ, ਪੰਜਾਹ ਕਿਲੋ ਦੁੱਧ ਮੈਂ ਜੋਕ ਕੇ ਦੇ ਦੂੰਗਾ ਇਹਦਾ, ਅੱਜ ਤੋਂ ਸੱਤਾਂ ਅੱਠਾਂ ਦਿਨਾਂ ਨੂੰ
ਹੂੰ ਹੂੰ ਸੱਤਾਂ ਅੱਠਾਂ ਦਿਨਾਂ ਨੂੰ ਪੰਜਾਹ ਕਿਲੋ ਦੁੱਧ ਤਿਆਰ ਕਰ ਦਿਆਂਗੇ।
ਤਿਆਰ ਕਰ ਦਾਂਗੇ ਜੀ।
ਠੀਕ ਹੈ। ਰੇਟ ਇਹਦਾ ਕੀ ਰਹਿਣਾ ਬਾਈ?
ਬਸ ਦੋ ਲੱਖ ਦਸ ਹਜ਼ਾਰ ਦੀ ਦੇਵਾਂਗੇ ਜੀ, ਮੁੱਲ ਕੋਈ।
ਦੋ ਲੱਖ ਦਸ ਹਜ਼ਾਰ।
ਹਾਂਜੀ,
ਦੋਸਤੋ ਇਹਦੇ ਨਾਲ ਬੱਚਾ ਵੱਛੀ ਹੈ, ਵੱਛੀ ਠਾਏ ਬਾਈ ਇਹਦੀ।
ਠਾ ਦੇ ਪੁੱਤ ਬੱਚਾ।
ਤੁਸੀਂ ਇਸ ਗਾਂ ਦੇ ਢਾਂਚੇ ਨੂੰ ਦੇਖੋ। ਬਾਈ ਖੜੀ ਨਾਲ ਮਾੜਾ ਹਾਈਟ ਦੀ ਜੱਜਮੈਂਟ ਕਰਾਉਣੇ ਆ। ਬਹੁਤ ਵੱਡੇ ਕੱਦ ਕਾਠ ਦੀ ਇਹ ਵੈੜ ਆ ਦੋਸਤੋ। ਇੱਥੋਂ ਤੁਸੀਂ ਇਹਦੀ ਹਾਈਟ ਦੇਖ ਲਓ, ਫੁੱਲ ਉੱਚੀ, ਤੇ ਜਿੱਦਾਂ ਦੀ ਆਪ ਹੈ ਉਦਾਂ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਇਹ ਤੁਸੀਂ ਇਹਦੀ ਵੱਛੀ ਦੇਖ ਲਓ, ਨਾੜੂਆ ਨਾਲ ਆ ਬੱਚੇ ਦਾ, ਲੰਬਾਈ ਤੇ ਹਾਈਟ ਬੱਚੇ ਦੀ ਵੀ ਬਹੁਤ ਹੈ। ਸੋ ਇਹ ਗਾਂ ਦੇਖੋ ਹਜੇ ਭਲੂਣ ਆ ਹਵਾਨੇ ਦੇ ਉੱਤੇ, ਜਦੋਂ ਪੂਰਾ ਦੁੱਧ ਤੇ ਆਊਗੀ, ਨਿਖਰੂਗੀ, ਉਦੋਂ ਕੁਛ ਹੋਰ ਸ਼ੇਪ ਤੁਹਾਨੂੰ ਨਜ਼ਰ ਆਊਗੀ। ਇਸ ਟਾਈਮ ਇਹਦਾ ਸਟਰਕਚਰ, ਥਣ ਹਵਾਨਾ ਤੇ ਢਾਂਚਾ ਤੁਸੀਂ ਹੁਣ ਐਵੇਂ ਦੇਖੋ। ਸੋ ਇਹ ਤੋਂ ਇਲਾਵਾ ਇੱਕ ਹੋਰ ਵੈੜ ਇਧਰਲੇ ਪਾਸੇ, ਇਹ ਤੋਰ ਲਾਂਗੇ ਆਪਾਂ, ਤੁਰ ਪੂਗੀ ਕਿਉਂਕਿ ਇਹਦੇ ਧਲਿਆਰਾ ਪਾ ਲਿਆ ਤਾਂ ਹੀ ਬਾਈ ਹੋਰਿਆਂ ਨੇ ਵੇਖਿਆ ਹੋਊਗਾ ਇਹਨੂੰ ਚਲਾ ਕੇ। ਬਾਈ ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੀਰ ਜੀ, ਤੇ ਦੰਦਾਂ ਦੀ ਤਾਂ ਤਕਰੀਬਨ ਇਹ ਛੇ ਦੰਦ ਹੋਈ ਆ, ਚੜ੍ਹ ਕੇ ਬਣੀ ਹੋਈ ਆ।
ਹੂੰ ਹੂੰ
ਤੇ ਬੇੜੀ ਦੀ ਇਹਦੀ ਜਿਹੜੀ ਸੀਮਨ ਡਿਟੇਲ ਆ ਉਹ ਹਜੇ ਮੈਂ ਪੁੱਛਣੀ ਆ ਬੰਦੇ ਤੋਂ।
ਠੀਕ ਹੈ।
ਤੇ ਜਿਹੜੇ ਹਿਸਾਬ ਨਾਲ ਜਾਣੀ ਕਿ ਤੁਸੀਂ ਇਧਰਲੀ ਸਾਈਡੋਂ ਦੇਖਿਓ ਪੇਟਾ ਪੂਟਾ ਬੇੜੀ ਦਾ, ਜਿਹੜੀ ਆਪਣੀ ਜਿਹੜੀ ਸਹੀ ਪਹਿਚਾਣ ਆ ਬਰੀਡ ਦੀ, ਤਕਰੀਬਨ ਦੁੱਧ ਇਹਨੂੰ ਵੱਛੀ ਨੂੰ ਪਹਿਲੇ ਸੂਏ ਚਾਲੀ ਪਲੱਸ ਦਊਗੀ ਜੀ।
ਹੂੰ ਹੂੰ
ਜਿਹੜੇ ਹਿਸਾਬ ਨਾਲ ਕਈ ਵਾਰੀ ਜਿਹੜੀ ਚੜ੍ਹ ਕੇ ਬਣੀ ਹੁੰਦੀ ਹੈ ਨਾ, ਉਹ ਦੂਜੇ ਸੂਏ ਜਿੰਨਾ ਹੀ ਦੁੱਧ ਦੇ ਜਾਂਦੀਆਂ।
ਠੀਕ ਹੈ, ਸਹੀ ਹੈ।
ਤੋਰ ਪੱਤਰ।
ਇਹਦਾ ਰੇਟ ਕੀ ਰਹੂਗਾ ਤੇ ਕਿੰਨੇ ਦਿਨ ਲੈ ਜੂਗੀ ਅੰਦਾਜ਼ਾ?
ਇਹਦੇ ਵੀਰੇ ਵੀਹ ਦਿਨ ਪਏ ਆ ਜੀ ਪੂਰੇ, ਅਠਾਰਾਂ ਤੋਂ ਵੀਹ ਦਿਨ ਦੱਸੇ ਕੱਲ ਮਾਲਕਾਂ ਨੇ ਸਾਨੂੰ, ਤੇ ਇਹ ਦੋ ਲੱਖ ਵੀਹ ਹਜ਼ਾਰ ਦੀ ਦੇਵਾਂਗੇ ਜੀ।
ਠੀਕ ਹੈ। ਹੂੰ ਠੀਕ ਹੈ, ਤੋਰ ਦੇ ਬਈ। ਦੋ ਲੱਖ ਤੇ ਵੀਹ ਹਜ਼ਾਰ ਦੀ ਦੋਸਤੋ ਮਿਲੂਗੀ, ਹਜੇ ਵੀਹ ਦਿਨ ਬਾਕੀ ਹੈ। ਪੇਟ ਪੂਟ ਦਾ ਸਾਈਜ਼ ਚੰਗਾ ਹੈ, ਹਵਾਨਾ ਇਹ ਵੀ ਫਿਕਸ ਫਿਕਸ ਰੱਖੂਗੀ ਜਿੰਨਾ ਵੀ ਹੈ, ਕੱਟ ਵਾਲਾ ਹਵਾਨਾ ਹੋਊਗਾ। ਚੰਗਾ ਰਿਕਾਰਡ ਬਾਈ ਹੋਰੀ ਦੱਸਦੇ ਆ, ਰੰਗ ਰੂਪ ਇਹਦਾ ਤੁਸੀਂ ਦੇਖ ਲਓ, ਕਮਾਲ ਆ ਬਾਈ।
ਤੋ ਦੋ ਲੱਖ ਤੇ ਵੀਹ ਹਜ਼ਾਰ ਦੀ। ਲੈ ਚੱਲ ਬਈ।
ਸਹੀ ਆਪਣੇ ਮਨਪਸੰਦ ਗਾਂ ਵੀਰੇ, ਜਿਹੜਾ ਉੱਤੋਂ ਪੂਰੀ ਸਿੱਧੀ ਪੇਟਾ, ਅਡਰ ਚੌੜਾ, ਸਹੀ ਮਨਪਸੰਦ।
ਠੀਕ ਹੈ। ਹੂੰ
ਜੇ ਮੰਨ ਕੇ ਚਲੋ ਬਰੀਡ ਜੇ ਕਿਸੇ ਨੇ ਬੰਦੇ ਨੇ ਬਣਾਉਣੀ ਹੋਵੇ, ਇਦਾਂ ਦੀਆਂ ਬੇੜੀਆਂ ਤੋਂ ਬਣਦੀ ਆ।
ਸਹੀ ਹੈ। ਸੋ ਦੋਸਤੋ, ਚੰਗਾ ਸਟਰਕਚਰ ਹੈ, ਉੱਤੋਂ ਬਿਲਕੁਲ ਸਿੱਧੀ ਹੈ। ਤੁਸੀਂ ਦੇਖੋ, ਜਦੋਂ ਦੁੱਧ ਤੇ ਆਊਗੀ ਉਦੋਂ ਸਰੀਰ ਥੋੜਾ ਛਾਂਟਿਆ ਜਾਣਾ, ਉਹਦੇ ਨਾਲ ਕੁਝ ਹੋਰ ਨਿਖਰ ਆਉਣੀ ਹੈ। ਇੱਕ ਹੋਰ ਵੈੜ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ ਬਈ। ਇਹ ਕਿੰਨਵਾਂ ਸੂਆ ਹੈ?
ਇਹ ਵੀ ਦੂਜਾ ਸੂਆ ਜੀ।
ਹੂੰ
ਇਹਦੇ ਪੱਚੀ ਤਰੀਕ ਨੂੰ ਟਾਈਮ ਪੂਰਾ ਵਾ, ਐਸੇ ਪੱਚੀ ਨਹੀਂ।
ਠੀਕ ਹੈ। ਠੀਕ ਹੈ ਬਾਈ।
ਤੇ ਬੰਦੇ ਨੇ ਯਾਨੀ ਕਿ ਮੇਰੇ ਕੋਲ ਵੀਡੀਓ ਵੀ ਪਈ ਆ, ਉਹਨੇ ਵਿੱਚ ਵੀਡੀਓ ਤੇ ਦੱਸਿਆ ਵੀ ਪਹਿਲੇ ਸੂਏ ਅਸੀਂ ਇੱਕੀ ਕਿਲੋ ਡੰਗ ਦਾ ਚੋਂਦੇ ਰਹੇ ਆ ਇਹਦਾ।
ਅੱਛਾ।
ਦੁੱਧ ਪਹਿਲੇ ਸੂਏ ਚਾਲੀ ਬਿਆਲੀ ਲੀਟਰ ਦਿੱਤਾ, ਬੰਦਾ ਝੂਠ ਵਾਲਾ ਵੀ ਹੈ ਨਹੀਂ ਸੀਗਾ।
ਹੂੰ
ਤੇ ਬੈੜੀ ਜੇ ਕੋਈ ਲੈ ਜਾਊਗਾ ਬੰਦਾ, ਚਾਲੀ ਪਲੱਸ ਦੀ ਆਪਾਂ ਗਾਰੰਟੀ ਦੇ ਦਾਂਗੇ ਬੰਦੇ ਨੂੰ।
ਕਿੰਨਾ ਚਿਰ ਲਊਗੀ ਹਜੇ?
ਪੱਚੀ ਤਰੀਕ ਨੂੰ ਐਸੇ ਨੂੰ ਟਾਈਮ ਪੂਰਾ ਵੀਰੇ, ਅੱਠ ਨੌ ਦਿਨ ਉੱਪਰ ਲੈਂਦੀ ਆ।
ਅੱਛਾ,
ਉਹ ਕਹਿੰਦੇ ਪਿਛਲੇ ਸਾਲ ਵੀ ਅੱਠ ਨੌ ਦਿਨ ਉੱਪਰ ਲੈ ਕੇ ਨੇ ਬੱਚਾ ਦਿੱਤਾ ਸੀ, ਤੇ ਐਤਕੀ ਵੀ ਅੱਠ ਨੌ ਦਿਨ ਉੱਪਰ ਲਊ।
ਠੀਕ ਹੈ। ਕੀ ਰੇਟ ਰਹਿਣਾ ਇਹਦਾ ਬਈ?
ਇਹ ਵੀਰੇ ਇੱਕ ਨੱਬੇ ਦੀ ਆਪਾਂ ਦੇਵਾਂਗੇ ਬਸ, ਮੁੱਲ ਕੋਈ ਨਹੀਂ।
ਇੱਕ ਨੱਬੇ ਦੀ।
ਹਾਂਜੀ,
ਠੀਕ ਹੈ। ਇੱਕ ਇਹਦੇ ਨਾਲ ਵੈੜ ਖੜੀ ਹੈ।
ਇਹ ਪਹਿਲਾ ਸੂਆ ਵੀਰੇ, ਦੋ ਦੰਦ ਦਾ, ਇਹਦਾ ਤਿੰਨ ਤਰੀਕ ਨੂੰ ਟਾਈਮ ਪੂਰਾ, ਐਸੇ ਤਿੰਨ ਨੂੰ ਹੀ ਹੋ ਇਧਰ ਪੁੱਤ।
ਹੂੰ ਠੀਕ ਹੈ। ਠੀਕ ਹੈ।
ਤੇ ਦੁੱਧ ਇਹ ਵੀ ਪਹਿਲੇ ਸੂਏ ਬੈੜੀ ਪੱਚੀ ਤੋਂ ਤੀਹ ਲੀਟਰ ਦੇ ਵਿੱਚ ਵਿੱਚ ਦੇਣ ਵਾਲੀ ਆ।
ਠੀਕ ਹੈ।
ਤੇ ਇਹਦਾ ਜਿਸ ਨੂੰ ਦੇਣ ਲੈਣ ਵਾਲਾ ਪ੍ਰਾਈਸ ਇੱਕ ਵੀਹ ਹੋਊਗਾ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਸੋ ਦੋਸਤੋ, ਦੋ ਦੰਦ, ਤਿੰਨ ਤਰੀਕ ਨੂੰ ਦਿਨ ਪੂਰੇ ਆ ਤੇ ਲਗਭਗ ਜੇ ਮੰਨੀਏ ਤਾਂ ਪੰਦਰਾਂ ਕੁ ਦਿਨ ਪਏ ਆ ਦਿਨ ਪੂਰੇ ਹੋਣ ਚ, ਕੁਛ ਦਿਨ ਉੱਤੇ ਵੀ ਪਸ਼ੂ ਲੈ ਜਾਂਦਾ। ਚੰਗਾ ਢਾਂਚਾ ਹੈ, ਦੂਜੀਆਂ ਗਾਵਾਂ ਵਾਂਗੂ ਹੀ ਤਿਆਰ ਹੋਣੀ, ਕਰਮ ਵਾਲੀ ਸੋਹਣਾ ਹਵਾਨਾ ਰੱਖੂਗੀ, ਚੰਗਾ ਆਰਡਰ ਬਣਾਊਗੀ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਜਿਹੜੇ ਵਿਕਰੀ ਵਾਲੇ ਸੀਗੇ ਬਾਈ ਕੋਲ, ਸਾਰੇ ਹੀ ਦਿਖਾਤੇ ਆ। ਇਹ ਤੋਂ ਬਾਅਦ ਚ ਫੇਰ ਬੇਨਤੀ ਲਾਸਟ ਉੱਤੇ, ਜਿਹੜਾ ਪਸ਼ੂ ਖਰੀਦਣਾ ਹੈ, ਤੁਸੀਂ ਪੈਸੇ ਲਾਉਣੇ ਆ ਤਾਂ ਤੁਹਾਡਾ ਹੱਕ ਆ ਵੀ ਤੁਸੀਂ ਆ ਕੇ ਵੀ ਦੇਖੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।